ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸਿੱਖ ਇਤਿਹਾਸ ਅਤੇ ਰਹਿਤ ਮਰਿਆਦਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਸਿੱਖ ਇਤਿਹਾਸ ਅਤੇ ਰਹਿਤ ਮਰਿਆਦਾ। ਪ੍ਰਸ਼ਨ ਨੰਬਰ ਛੇਵਾਂ ਕਿਹੜਾ ਸੀ? ਅੰਮ੍ਰਿਤ ਤਿਆਰ ਕਰਨ ਲਈ ਕਿਸ ਸਾਮਗਰੀ ਦੀ ਲੋੜ ਹੁੰਦੀ ਹੈ? ਬਈ ਜਿਹੜਾ ਅੰਮ੍ਰਿਤ ਹੁੰਦਾ ਹੈ, ਅੰਮ੍ਰਿਤ ਨੂੰ ਤਿਆਰ ਕਰਨ ਲਈ ਕਿਸ ਸਾਮਗਰੀ ਦੀ ਸਾਮਗਰੀ ਦੀ ਲੋੜ ਹੁੰਦੀ ਹੈ? ਖੰਡਾ, ਭਾਟਾ, ਜਲ ਅਤੇ ਪਤਾਸ਼ੇ। ਅੰਮ੍ਰਿਤ ਨੂੰ ਤਿਆਰ ਕਰਨ ਲਈ ਖੰਡਾ, ਭਾਟਾ, ਜਲ ਅਤੇ ਪਤਾਸੇ ਪਤਾਸੇ ਦੀ ਲੋੜ ਹੁੰਦੀ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਅੰਮ੍ਰਿਤ ਦੀ ਕੀ ਮਹਾਨਤਾ ਹੈ? ਅੰਮ੍ਰਿਤ ਛਕ ਕੇ ਅੰਮ੍ਰਿਤ ਦੀ ਅੰਮ੍ਰਿਤ ਛਕ ਕੇ ਉੱਚ ਨੀਚ ਜਾਤ ਪਾਤ ਦਾ ਕੋਈ ਫਰਕ ਨਹੀਂ ਰਹਿੰਦਾ। ਕਿ ਬਈ ਅੰਮ੍ਰਿਤ ਛਕ ਕੇ ਉੱਚ ਨੀਚ ਜਾਤ ਪਾਤ ਦਾ ਕੋਈ ਫਰਕ ਨਹੀਂ ਰਹਿੰਦਾ। ਅੰਮ੍ਰਿਤ ਛਕਣ ਵਾਲਾ ਮਨੁੱਖ ਖਾਲਸਾ ਬਣ ਗੁਰੂ ਵਾਲਾ ਬਣ ਜਾਂਦਾ ਹੈ। ਇੱਕ ਵਾਰ ਹੋਰ ਵੇਖੋ ਜੀ, ਅੰਮ੍ਰਿਤ ਦੀ ਕੀ ਮਾਨਤਾ ਹੈ, ਆ ਪੁੱਛਿਆ ਗਿਆ ਸੀ। ਅੰਮ੍ਰਿਤ ਛਕ ਕੇ ਉੱਚ ਨੀਚ ਜਾਤ ਪਾਤ ਦਾ ਕੋਈ ਫਰਕ ਨਹੀਂ ਰਹਿੰਦਾ। ਅੰਮ੍ਰਿਤ ਛਕਣ ਵਾਲਾ ਮਨੁੱਖ ਖਾਲਸਾ ਬਣ ਗੁਰੂ ਵਾਲਾ ਬਣ ਜਾਂਦਾ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਖਾਲਸਾ ਤੋਂ ਖਾਲਸਾ ਤੋਂ ਕੀ ਭਾਵ ਹੈ? ਖਾਲਸਾ ਦਾ ਭਾਵ ਹੈ ਸ਼ੁੱਧ ਪਵਿੱਤਰ। ਖਾਲਸਾ ਦਾ ਭਾਵ ਹੈ ਸ਼ੁੱਧ ਪਵਿੱਤਰ। ਨੌਵਾਂ ਪ੍ਰਸ਼ਨ ਕਿਹੜਾ ਸੀ? ਦਸਤਾਰ ਸਿੱਖ ਲਈ ਕਿਸ ਗੱਲ ਦੀ ਪ੍ਰਤੀਕ ਹੈ? ਦਸਤਾਰ ਆ ਪੁੱਛਿਆ ਗਿਆ ਸੀ, ਸਿੱਖ ਲਈ ਕਿਸ ਗੱਲ ਦੀ ਪ੍ਰਤੀਕ ਹੈ? ਦਸਤਾਰ ਸਿੱਖ ਲਈ ਕਿਸ ਗੱਲ ਦੀ ਪ੍ਰਤੀਕ ਹੈ, ਇਹਦੇ ਪੁੱਛਿਆ ਗਿਆ ਸੀ। ਦਸਤਾਰ ਸਿੱਖ ਦੀ ਸ਼ਾਨ ਅਤੇ ਇੱਜ਼ਤ ਆਬਰੂ ਦੀ ਪ੍ਰਤੀਕ ਹੈ। ਅੱਠਵੇਂ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ? ਖਾਲਸਾ ਤੋਂ ਕੀ ਭਾਵ ਹੈ? ਸ਼ੁੱਧ ਪਵਿੱਤਰ। ਦਸਤਾਰ ਸਿੱਖ ਲਈ ਕਿਸ ਗੱਲ ਦੀ ਪ੍ਰਤੀਕ ਹੈ? ਦਸਤਾਰ ਸਿੱਖ ਦੀ ਸ਼ਾਨ ਅਤੇ ਇੱਜ਼ਤ ਆਬਰੂ ਦੀ ਪ੍ਰਤੀਕ ਹੈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸੰਗਤ ਤੋਂ ਕੀ ਭਾਵ ਹੈ? ਸੰਗਤ ਤੋਂ ਕੀ ਭਾਵ ਹੈ? ਸੰਗਤ ਉਹ ਹੈ ਜਿੱਥੇ ਗੁਰਮਤੀ ਦੀ ਵਿਚਾਰ ਹੁੰਦੀ ਹੈ, ਜਿੱਥੇ ਗੁਰਮਤੀ ਦਾ ਵਿਚਾਰ ਹੁੰਦਾ ਹੈ ਜਾਂ ਜਿੱਥੇ ਨਾਮ ਜਪਣ ਦੀ ਪ੍ਰੇਰਨਾ ਦਿੱਤੀ ਜਾਂਦੀ ਹੈ, ਨਾਮ ਜਪਣ ਦੀ ਪ੍ਰੇਰਨਾ ਦਿੱਤੀ ਜਾਂਦੀ ਹੈ। ਅੱਗੇ ਕੀ ਵਿਚਾਰ ਕੁਰਹਿਤਾਂ ਕਿਹੜੀਆਂ ਹਨ? ਚਾਰ ਕੁਰਹਿਤਾਂ ਕਿਹੜੀਆਂ ਹਨ? ਕੇਸਾਂ ਦੀ ਬੇਅਦਬੀ। ਬਈ ਚਾਰ ਕੁਰਹਿਤਾਂ ਕਿਹੜੀਆਂ ਹਨ? ਕੇਸਾਂ ਦੀ ਬੇਅਦਬੀ, ਕੁੱਠਾ ਖਾਣਾ ਤੇ ਪਰ ਇਸਤਰੀ ਜਾਂ ਪੁਰਖ ਦਾ ਗਮਨ, ਪਰ ਇਸਤਰੀ ਜਾਂ ਪੁਰਸ਼ ਦਾ ਗਮਨ। ਚੌਥੇ ਨੰਬਰ 'ਤੇ ਜਿਹੜਾ ਸੀ ਤੰਬਾਕੂ ਤੰਬਾਕੂ ਵਰਤਣਾ। ਆ ਚਾਰ ਕੁਰਹਿਤਾਂ ਹਨ ਜਿਹਨਾਂ ਸਿੱਖ ਧਰਮ ਵਿੱਚ ਚੰਗੇ ਨਹੀਂ ਮੰਨਿਆ ਗਿਆ ਸੀ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।